ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਅੱਜ ਜਿਹੜੀ ਤੁਹਾਡੇ ਨਾਲ ਗੱਲ ਕਰਨੀ ਆ, ਬਹੁਤ ਹੀ ਗੰਭੀਰ ਮੁੱਦੇ ਤੇ ਗੱਲ ਕਰਨੀ ਆ ਤੇ ਗੱਲ ਕਰਨੀ ਬਣਦੀ ਵੀ ਆ। ਮੈਂ ਪਹਿਲਾਂ ਵੀ ਇਸ ਗੱਲ ਦਾ ਬਹੁਤ ਵਾਰੀ ਰੌਲਾ ਪਾਇਆ ਤੇ ਅੱਜ ਵੀ ਰੌਲਾ ਪਾ ਰਿਹਾ ਵੀ ਸ਼ਾਇਦ ਉਹ ਗੱਲ ਤੁਹਾਡੇ ਕੰਨਾਂ ਤੱਕ ਪਹੁੰਚ ਜਾਵੇ। ਮੈਂ ਇੱਕ ਗੱਲ ਕਹਿਣਾ ਹੁੰਨਾ ਕਿ ਪਲੱਸ 2 ਤੱਕ ਆਪਦੀ ਧੀ ਹੋਵੇ, ਭਾਵੇਂ ਤੁਹਾਡਾ ਆਪਦਾ ਪੁੱਤ ਹੋਵੇ, ਉਹਨੂੰ ਮੋਬਾਈਲ ਲੈ ਕੇ ਨਾ ਦਿਓ। ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਡੀਆਂ ਇੱਜ਼ਤਾਂ ਸਲਾਮਤ ਰਹਿਣ, ਸਾਡੇ ਬੱਚੇ ਸਹੀ ਸਲਾਮਤ ਰਹਿਣ, ਨਹੀਂ ਤਾਂ ਇਸ ਚੀਜ਼ ਦਾ ਖਮਿਆਜਾ ਤੁਹਾਨੂੰ ਬਹੁਤ ਵੱਡਾ ਭੁਗਤਣਾ ਪੈ ਸਕਦਾ। ਗੱਲ ਕੀ ਆ ਵੀ ਜਦੋਂ ਬੱਚਾ ਛੋਟੀ ਉਮਰ ਦਾ ਹੁੰਦਾ, ਉਸ ਬੱਚੇ ਨੂੰ ਇਹ ਨਹੀਂ ਪਤਾ ਹੁੰਦਾ ਕਿ ਮੇਰੀ ਇੱਜ਼ਤ ਦਾ ਕੀ ਮੁੱਲ ਆ, ਮੇਰੇ ਮਾਂ-ਪਿਓ ਦੀ ਇੱਜ਼ਤ ਦਾ ਕੀ ਮੁੱਲ ਆ, ਜਾਂ ਇੱਜ਼ਤ ਕੀ ਕਹਿੰਦੇ ਕਿਹਨੂੰ ਆ। ਅੱਜ ਕੱਲ੍ਹ ਬਹੁਤ ਸਾਰੀਆਂ ਕੁੜੀਆਂ ਇਹੋ ਜਿਹੀਆਂ ਨੇ, ਬਹੁਤ ਸਾਰੇ ਮੁੰਡੇ ਵੀ ਇਹੋ ਜਿਹੇ ਨੇ ਜਿਹੜੇ ਕਿ ਰੀਲਾਂ ਦੇ ਵਿੱਚ ਬੜਾ ਗੰਦ ਪਾ ਰਹੇ ਆ। ਕੋਈ ਇੱਕ ਦੂਜੇ ਨੂੰ ਕਿਸ ਕਰੀ ਜਾਂਦਾ, ਕੋਈ ਕੁੜੀਆਂ ਕੱਪੜੇ ਬਦਲ ਰਹੀਆਂ ਨੇ, ਬੜੇ ਘੱਟ ਕੱਪੜੇ ਪਾ ਰਹੀਆਂ ਨੇ, ਜਿਹੜੀਆਂ ਕਿ ਰੀਲਾਂ ਜਾਂ ਵੀਡੀਓ ਬਿਲਕੁਲ ਵੀ ਦੇਖਣ ਯੋਗ ਨਹੀਂ ਹੈਗੀਆਂ। ਜਦੋਂ ਆਪਾਂ ਆਪਣੇ ਧੀ ਜਾਂ ਆਪਣੇ ਪੁੱਤ ਨੂੰ ਛੋਟੀ ਉਮਰ ਦੇ ਵਿੱਚ, ਮੰਨ ਲਓ 7ਵੀਂ 8ਵੀਂ ਕਲਾਸ ਦੇ ਵਿੱਚ ਜਾਂ 9ਵੀਂ ਕਲਾਸ ਦੇ ਵਿੱਚ ਮੋਬਾਈਲ ਲੈ ਕੇ ਦੇ ਦਿੰਦੇ ਆ, ਤਾਂ ਉਸ ਚੀਜ਼ ਦਾ ਅਸਰ ਉਹਨਾਂ ਬੱਚਿਆਂ ਤੇ ਬਹੁਤ ਜ਼ਿਆਦਾ ਪੈਂਦਾ। ਅਸਰ ਕਿਵੇਂ ਪੈਂਦਾ, ਇਹ ਗੱਲ ਸੁਣਨ ਵਾਲੀ ਆ। ਹੁਣ ਜਿਹੜੀਆਂ ਰੀਲਾਂ ਆਪਾਂ ਦੇਖਦੇ ਆ, ਉਹ ਰੀਲਾਂ ਸਾਰਿਆਂ ਮੋਬਾਈਲਾਂ ਦੇ ਵਿੱਚ ਘੁੰਮਦੀਆਂ, ਲਗਭਗ ਸਾਰੇ ਪੰਜਾਬ ਦੇ ਵਿੱਚ ਘੁੰਮਦੀਆਂ। ਤਾਂ ਜਦੋਂ ਤੁਸੀਂ ਛੋਟੀ ਉਮਰ ਦੇ ਵਿੱਚ ਬੱਚਿਆਂ ਨੂੰ ਮੋਬਾਈਲ ਲੈ ਕੇ ਦੇ ਦਿੰਦੇ ਹੋ, ਤਾਂ ਉਹ ਰੀਲਾਂ ਤੁਹਾਡੇ ਬੱਚੇ ਵੀ ਦੇਖਦੇ ਆ, ਤੁਹਾਡੀ ਧੀ ਵੀ ਦੇਖਦੀ ਆ, ਤੁਹਾਡਾ ਪੁੱਤ ਵੀ ਦੇਖਦਾ। ਤਾਂ ਬੱਚਿਆਂ ਦੇ ਕਈ ਵਾਰੀ ਦਿਮਾਗ ਦੇ ਵਿੱਚ ਇਹ ਕੀੜਾ ਚੱਲ ਪੈਂਦਾ ਕਿ ਆਪਾਂ ਵੀ ਇਹਨਾਂ ਵਾਂਗੂ ਫੇਮਸ ਹੋਈਏ, ਵੀ ਇਹਨਾਂ ਦੀਆਂ ਰੀਲਾਂ ਲੋਕੀ ਕਿੰਨੀਆਂ ਲਾਈਕ ਕਰਦੇ ਆ, ਕਿੰਨੇ ਮਿਲੀਅਨ ਇਹਨਾਂ ਦੇ ਵਿਊ ਹੋਏ ਪਏ ਆ, ਕਿੰਨੇ ਇਹਨਾਂ ਨੂੰ ਕਮੈਂਟ ਆਏ ਪਏ ਆ, ਕਿੰਨਾ ਲੋਕੀ ਇਹਨਾਂ ਨੂੰ ਸ਼ੇਅਰ ਕਰਦੇ ਆ, ਕਿੰਨੇ ਇਹਨਾਂ ਦੇ ਫਾਲੋਅਰਸ ਹੋਏ ਪਏ ਆ, ਹਨਾ। ਤਾਂ ਜਿਹੜੇ ਛੋਟੀ ਉਮਰ ਦੇ ਬੱਚੇ ਆ, ਮੁੜ ਕੇ ਉਹਨਾਂ ਨੂੰ ਫੋਲੋ ਕਰਕੇ ਉਹਨਾਂ ਵਰਗੀਆਂ ਰੀਲਾਂ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਵਰਗੀਆਂ ਰੀਲਾਂ ਬਣਾਉਂਦੇ ਆ। ਬਹੁਤ ਸਾਰੀਆਂ ਕੁੜੀਆਂ ਤੁਸੀਂ ਦੇਖੀਆਂ ਹੋਣਗੀਆਂ ਜਿਹੜੀਆਂ ਹਜੇ 13, 14, 14 ਸਾਲਾਂ ਦੀਆਂ ਨੇ, ਜਿਹੜੀਆਂ ਕਿ ਆਪਦੇ ਕੱਪੜੇ ਚੇਂਜ ਕਰਕੇ ਵੀਡੀਓ ਬਣਾ ਰਹੀਆਂ ਨੇ, ਬਹੁਤ ਸ਼ਾਰਟ ਕੱਪੜੇ, ਜਿਹਨੂੰ ਹੁਣ ਮੈਂ ਉਹ ਕੱਪੜੇ ਬੋਲ ਨਹੀਂ ਸਕਦਾ, ਹਨਾ, ਵੀ ਬਹੁਤ ਧੀਆਂ ਭੈਣਾਂ ਮੇਰੀਆਂ ਵੀਡੀਓ ਦੇਖਦੀਆਂ, ਵੀ ਇੰਨੇ ਕੁ ਨੰਗੇਜ਼ ਦੇ ਵਿੱਚ ਉਹ ਵੀਡੀਓ ਬਣਾ ਰਹੀਆਂ ਨੇ 13, 14, 14 ਸਾਲਾਂ ਦੀਆਂ ਕੁੜੀਆਂ, ਜੋ ਕਿ ਦੇਖਣ ਯੋਗ ਨਹੀਂ ਹੈਗੀਆਂ। ਉਹਨਾਂ ਤੇ ਇਸ ਚੀਜ਼ ਦਾ ਅਸਰ ਕਿਵੇਂ ਪਿਆ? ਕਿਉਂਕਿ ਉਹਨਾਂ ਦੇ ਮਾਂ-ਪਿਓ ਨੇ ਛੋਟੀ ਉਮਰ 'ਚ ਉਹਨਾਂ ਨੂੰ ਮੋਬਾਈਲ ਲੈ ਕੇ ਦੇਤਾ। ਉਹਨਾਂ ਨੇ ਰੀਲਾਂ ਦੇਖਣੀਆਂ ਸ਼ੁਰੂ ਕੀਤੀਆਂ, ਜਿਹੜੀਆਂ ਹੋਰ ਆ ਤਿੰਨ ਚਾਰ ਆਪਣੀ ਮਾਰਕੀਟ ਦੇ ਵਿੱਚ ਮਸ਼ਹੂਰ ਨੇ, ਗੰਦ ਪਾਉਂਦੀਆਂ ਨੇ, ਹਨਾ। ਚਲੋ ਉਹਨਾਂ ਦਾ ਤਾਂ ਠੇਕਾ ਹੀ ਲਿਆ ਵੀ ਉਹਨਾਂ ਨੇ ਗੰਦ ਪਾਉਣਾ ਹੀ ਪਾਉਣਾ। ਤਾਂ ਜਦੋਂ ਬੱਚੀਆਂ ਛੋਟੀ ਉਮਰ ਦੇ ਵਿੱਚ ਉਹਨਾਂ ਨੂੰ ਦੇਖਦੀਆਂ ਨੇ ਵੀ ਲੋਕ ਇਹਨਾਂ ਨੂੰ ਕਿੰਨਾ ਲਾਈਕ ਕਰਦੇ ਹਨਾ, ਤਾਂ ਫਿਰ ਉਹ ਵੀ ਉਹਨਾਂ ਵਰਗੀਆਂ ਵੀਡੀਓ ਬਣਾਉਣੀਆਂ ਸ਼ੁਰੂ ਕਰ ਦਿੰਦੀਆਂ ਨੇ। ਕਿਉਂਕਿ 14-15 ਸਾਲਾਂ ਦੀ ਬੱਚੀ ਨੂੰ ਇਸ ਗੱਲ ਦਾ ਨਹੀਂ ਪਤਾ ਹੁੰਦਾ ਕਿ ਇੱਜ਼ਤ ਕੀ ਚੀਜ਼ ਹੁੰਦੀ ਆ, ਇੱਜ਼ਤ ਦਾ ਕੀ ਮੁੱਲ ਹੁੰਦਾ, ਇੱਕ ਵਾਰੀ ਗਈ ਇੱਜ਼ਤ ਮੁੜ ਕੇ ਆਉਂਦੀ ਆ ਜਾਂ ਨਹੀਂ ਆਉਂਦੀ, ਮੇਰੇ ਪਿਓ ਦੀ ਇੱਜ਼ਤ ਕੀ ਆ, ਮੇਰੀ ਮਾਂ ਦੀ ਇੱਜ਼ਤ ਕੀ ਆ, ਮੇਰੇ ਨਾਨਕਿਆਂ ਦੀ ਇੱਜ਼ਤ ਕੀ ਆ। 15-16 ਸਾਲਾਂ ਦੇ ਬੱਚੇ ਨੂੰ ਇੱਜ਼ਤ ਬਾਰੇ ਕੱਖ ਵੀ ਨਹੀਂ ਪਤਾ ਹੁੰਦਾ। ਉਹਨੇ ਜੋ ਦੇਖਣਾ ਉਹੀ ਕਰਨ ਦੀ ਕੋਸ਼ਿਸ਼ ਕਰਨੀ ਹੈ। ਜੇਕਰ ਤੁਸੀਂ ਉਹਨਾਂ ਨੂੰ ਮੋਬਾਈਲ ਲੈ ਕੇ ਨਾ ਦਿਓਗੇ ਤਾਂ ਫਿਰ ਉਹ ਕਿੱਥੋਂ ਦੇਖਣਗੇ ਚੀਜ਼ਾਂ? ਫਿਰ ਸਿਰਫ ਉਹਨਾਂ ਦਾ ਧਿਆਨ ਰਹੂਗਾ ਪੜ੍ਹਾਈ ਦੇ ਵਿੱਚ ਤੇ ਖੇਡਣ ਦੇ ਵਿੱਚ। ਤੇ ਸਭ ਤੋਂ ਘਟੀਆ ਹੈਗੇ ਆ ਆਪਾਂ, ਜਿਹੜੇ ਕਿ ਇੰਨਾ ਜ਼ਿਆਦਾ ਗੰਦ ਪਾਉਂਦੀਆਂ ਨੇ ਕੁੜੀਆਂ ਜਾਂ ਮੁੰਡੇ, ਹਨਾ, ਸ਼ਰੇਆਮ ਕਿੱਸਾਂ ਕਰੀ ਜਾਂਦੇ ਆ, ਜੱਫੀਆਂ ਪਾਈ ਜਾਂਦੇ ਆ, ਕੱਪੜੇ ਇੰਨੇ ਸ਼ਾਰਟ ਪਾਈ ਜਾਂਦੇ ਆ। ਲੋਕ ਸਭ ਤੋਂ ਵੱਧ ਉਹਨਾਂ ਦੀਆਂ ਵੀਡੀਓਜ਼ ਦੇਖਦੇ ਆ, ਉਹਨਾਂ ਦੀਆਂ ਰੀਲਾਂ ਦੇਖਦੇ ਆ, ਸਭ ਤੋਂ ਵੱਧ ਉਹਨਾਂ ਦੇ ਕਮੈਂਟ ਕਰੀ ਜਾਂਦੇ ਆ, ਸਭ ਤੋਂ ਵੱਧ ਉਹਨਾਂ ਨੂੰ ਲਾਈਕ ਕਰਦੇ ਆ, ਉਹਨਾਂ ਦੇ ਮਿਲੀਅਨ ਦੇ ਵਿੱਚ ਫਾਲੋਅਰਸ ਹੋਏ ਪਏ ਆ। ਫਿਰ ਉਸ ਚੀਜ਼ ਨੂੰ ਬੜ੍ਹਾਵਾ ਆਪਾਂ ਖੁਦ ਦੇ ਰਹੇ ਆ। ਇਹ ਨਾ ਸੋਚਿਓ ਵੀ ਜੋ ਰੀਲ ਆਪਾਂ ਮੋਟਰ ਤੇ ਬੈਠਿਆਂ ਦੇਖ ਲਈ ਜਾਂ ਬਾਹਰ ਕਿਤੇ ਦੇਖ ਲਈ ਵੀ ਸਾਡੇ ਘਰ ਤੱਕ ਉਹ ਰੀਲਾਂ ਨਹੀਂ ਪਹੁੰਚਣੀਆਂ। ਇਹ ਦਿਮਾਗ ਚੋਂ ਭੁਲੇਖਾ ਕੱਢ ਦਿਓ ਭਰਾਵੋ। ਜੋ ਰੀਲਾਂ ਤੁਹਾਡੇ ਮੋਬਾਈਲ ਦੇ ਵਿੱਚ ਆ ਰਹੀਆਂ ਨੇ ਨਾ, ਉਹ ਤੁਹਾਡੀ ਮਾਂ ਦੇ ਮੋਬਾਈਲ 'ਚ ਵੀ ਆਉਣੀਆਂ ਨੇ, ਤੁਹਾਡੀ ਧੀ ਦੇ ਮੋਬਾਈਲ 'ਚ ਵੀ ਆਉਣੀਆਂ, ਤੁਹਾਡੀ ਘਰ ਵਾਲੀ ਦੇ ਮੋਬਾਈਲ 'ਚ ਵੀ ਆਉਣੀਆਂ ਨੇ। ਇਹ ਦਿਮਾਗ 'ਚੋਂ ਗੱਲ ਕੱਢ ਦਿਓ ਵੀ ਅਸੀਂ ਮੋਟਰ ਤੇ ਬੈਠੇ ਲੋਕਾਂ ਦੇ ਰੀਲਾਂ ਦੇਖੀ ਜਾਂਦੇ ਆ, ਖੁਸ਼ ਹੋਈ ਜਾਂਦੇ ਆ ਵੀ ਆਹ ਦੇਖੋ ਕੁੜੀ ਦਾ ਸਰੀਰ ਕਿਵੇਂ ਦਾ, ਆਹ ਬਾਹਲੀ ਜਾਬਰ ਆ, ਬਾਹਲੀ ਗਾਡਰ ਆ। ਇਹ ਭੁਲੇਖਾ ਕੱਢ ਦਿਓ। ਇਸ ਕਰਕੇ ਮੈਂ ਕਹਿੰਦਾ ਵੀ ਪਲੱਸ 2 ਤੋਂ ਬਾਅਦ ਮੋਬਾਈਲ ਲੈ ਕੇ ਦੇ ਦਿਓ। ਕਿਉਂ ਲੈ ਕੇ ਦੇ ਦਿਓ? ਕਿਉਂਕਿ ਪਲੱਸ 2 ਤੱਕ ਬੱਚਾ ਵੱਡਾ ਹੋ ਜਾਂਦਾ, ਬੱਚੇ ਨੂੰ ਸਮਝ ਆ ਜਾਂਦੀ ਹੈ ਥੋੜ੍ਹੀ ਬਹੁਤ ਦੁਨੀਆਦਾਰੀ ਦੀ, ਬੱਚੇ ਨੂੰ ਪਤਾ ਲੱਗ ਜਾਂਦਾ ਕਿ ਮੇਰੇ ਲਈ ਮਾੜਾ ਕੀ ਆ, ਚੰਗਾ ਕੀ ਆ, ਸਾਡੀ ਇੱਜ਼ਤ ਦਾ ਮੁੱਲ ਕੀ ਆ। ਇਸ ਕਰਕੇ ਮੈਂ ਰੌਲਾ ਪਾਉਂਦਾ ਹੁੰਨਾ ਕਿ ਪਲੱਸ 2 ਤੱਕ ਬੱਚੇ ਨੂੰ ਮੋਬਾਈਲ ਲੈ ਕੇ ਨਾ ਦਿਓ। ਸਭ ਤੋਂ ਵੱਡੀ ਗੱਲ ਇੱਕ ਹੋਰ ਵੀ ਆ, ਜੇ ਤੁਸੀਂ ਆਪਦੇ ਪੁੱਤ ਨੂੰ ਮੋਬਾਈਲ ਲੈ ਕੇ ਨਹੀਂ ਦਿੰਦੇ ਪਲੱਸ 2 ਤੱਕ, ਤਾਂ ਬਹੁਤ ਵੱਡੀ ਉਮੀਦ ਆ ਕਿ ਉਹ ਪਲੱਸ 2 ਤੱਕ ਸ਼ਾਇਦ ਨਸ਼ੇ ਤੋਂ ਵੀ ਬਚਿਆ ਰਹਿ ਸਕਦਾ। ਕਿਉਂਕਿ ਕੀ ਹੁੰਦਾ, ਯਾਰ ਬੇਲੀ ਫੋਨ ਮਾਰਦੇ ਆ, ਆ ਜਾ ਮੋਟਰ ਤੇ ਪਾਰਟੀ ਕਰਨੀ ਆ, ਅੱਜ ਆਪਾਂ ਬਰਥਡੇ ਪਾਰਟੀ ਕਰਨੀ ਆ, ਆ ਜਾ ਉੱਥੇ। ਜੇ ਤੁਹਾਡੇ ਪੁੱਤ ਕੋਲੇ ਮੋਬਾਈਲ ਹੀ ਨਾ ਹੋਊਗਾ, ਉਹਨੂੰ ਫੋਨ ਕਿਵੇਂ ਕਰਨਗੇ ਉਹਦੇ ਯਾਰ ਦੋਸਤ? ਨਹੀਂ ਕਰਨਗੇ। ਉਹਦੇ ਯਾਰ ਦੋਸਤ ਨੂੰ ਫੋਨ ਨਹੀਂ ਕਰਨਗੇ, ਉਹ ਮੋਟਰਾਂ ਦੇ ਮਹਿਫਲਾਂ 'ਚ ਨਹੀਂ ਬੈਠੂਗਾ, ਬਰਥਡੇ ਪਾਰਟੀਆਂ ਨਹੀਂ ਕਰੂਗਾ, ਬੀਅਰ ਤੇ ਨਹੀਂ ਲੱਗੂਗਾ, ਡਰਿੰਕ ਕਰਨ ਨਹੀਂ ਲੱਗੂਗਾ ਜਾਂ ਹੋਰ ਚਿੱਟੇ ਵਗੈਰਾ ਤੇ ਨਹੀਂ ਲੱਗੂਗਾ। ਪਲੱਸ 2 ਤੱਕ ਬੱਚੇ ਦੇ ਮੰਨ ਲਓ ਸਮਝ ਬੱਚੇ ਨੂੰ ਪੈ ਜਾਂਦੀ ਹੈ, ਥੋੜ੍ਹਾ ਬਹੁਤ ਬੱਚਾ ਸਿਆਣਾ ਹੋ ਜਾਂਦਾ। ਮੈਂ ਤਾਂ ਕਹਿੰਦਾ ਜੇ ਪਲੱਸ 2 ਥੋੜ੍ਹਾ 2 ਸਾਲ ਹੋਰ ਟਪਾ ਦੋ ਤਾਂ ਬਾਹਲੀ ਚੰਗੀ ਗੱਲ ਆ। ਪਰ ਅੱਜ ਕੱਲ੍ਹ ਲੋਕਾਂ ਨੇ ਕੀ ਕਰਤਾ ਕਿ 8ਵੀਂ 9ਵੀਂ ਦੇ ਜਵਾਕਾਂ ਨੂੰ ਮੋਬਾਈਲ ਲੈ ਕੇ ਦੇਤੇ। ਤੁਸੀਂ ਉਹ ਮੋਬਾਈਲ ਨਹੀਂ ਲੈ ਕੇ ਦਿੱਤੇ, ਤੁਸੀਂ ਆਪਦੀਆਂ ਇੱਜ਼ਤਾਂ ਦਾ ਰਿਮੋਟ ਉਹਨਾਂ ਦੇ ਹੱਥਾਂ 'ਚ ਫੜਾਤਾ। ਹੁਣ ਛੋਟੀ ਉਮਰ ਦਾ ਬੱਚਾ, 10ਵੀਂ ਕਲਾਸ ਦੇ ਵਿੱਚ ਤੁਹਾਡਾ ਬੱਚਾ ਪੜ੍ਹ ਰਿਹਾ, ਉਹਦੇ ਯਾਰਾਂ ਬੇਲੀਆਂ ਨੇ ਮੋਟਰ ਤੇ ਪਾਰਟੀ ਰੱਖ ਲਈ ਵੀ ਅੱਜ ਬਰਥਡੇ ਪਾਰਟੀ ਕਰਾਂਗੇ, ਉੱਥੇ ਬੀਅਰ ਸ਼ੀਅਰ ਲਏ, ਸ਼ਰਾਬ ਸ਼ਰੂਬ ਲਏ, ਹਨਾ। ਉਹ ਤੁਹਾਡੇ ਪੁੱਤ ਨੂੰ ਫੋਨ ਕਰਨਗੇ, ਲੈ ਵੀ ਮਿੱਤਰਾ ਉੱਥੇ ਆ ਜਾ, ਇੰਨੇ ਵਜੇ ਪਾਰਟੀ ਪਹੁੰਚ ਜੀਂ। ਤੁਹਾਡਾ ਮੁੰਡਾ ਉੱਥੇ ਜਾਊਗਾ ਹੀ ਜਾਊਗਾ। ਜੇ ਤੁਹਾਡੇ ਮੁੰਡੇ ਕੋਲੇ ਮੋਬਾਈਲ ਹੀ ਨਾ ਹੋਊਗਾ, ਤੁਹਾਡਾ ਮੁੰਡਾ ਉਸ ਪਾਰਟੀ ਦੇ ਵਿੱਚ ਜਾ ਹੀ ਨਹੀਂ ਸਕਦਾ। ਪਲੱਸ 2 ਤੱਕ ਉਹ ਨਸ਼ਿਆਂ ਤੋਂ ਬਚਿਆ ਰਹੂਗਾ, ਮਹਿਫਲਾਂ ਤੋਂ ਬਚਿਆ ਰਹੂਗਾ, ਮਹਿਫਲਾਂ 'ਚ ਨਹੀਂ ਬੈਠੂਗਾ, ਸਿੱਧਾ ਸਕੂਲ ਜਾਊਗਾ, ਸਕੂਲ ਤੋਂ ਸਿੱਧਾ ਘਰ ਆਊਗਾ ਜਾਂ ਖੇਡੂਗਾ। ਪਰ ਹੁਣ ਤੁਸੀਂ ਜਵਾਕਾਂ ਨੂੰ ਖੇਡਣ ਤੋਂ ਵੀ ਤੋੜਤਾ, ਕਿਉਂਕਿ ਤੁਸੀਂ ਮੋਬਾਈਲ ਲੈ ਤੇ। ਹੁਣ ਜਵਾਕ ਕੋਈ ਪਬਜੀ ਖੇਡੀ ਜਾਂਦਾ, ਕੋਈ ਲੂਡੋ ਖੇਡੀ ਜਾਂਦਾ, ਕੋਈ ਗੇਮ ਖੇਡੀ ਜਾਂਦਾ, ਕੋਈ ਹੋਰ ਹੀ ਮਾੜੀਆਂ ਚੰਗੀਆਂ ਵੀਡੀਓ ਦੇਖੀ ਜਾਂਦਾ। ਇਸ ਕਰਕੇ ਆਪਦੀ ਧੀ ਜਾਂ ਆਪਦੇ ਪੁੱਤ ਨੂੰ ਪਲੱਸ 2 ਤੱਕ ਮੋਬਾਈਲ ਤੋਂ ਦੂਰ ਰੱਖੋ। ਬੜੀ ਜ਼ਿੰਦਗੀ ਪਈ ਆ, ਮੋਬਾਈਲ ਹੀ ਚਲਾਉਣਾ ਮੁੜ ਕੇ ਸਾਰੀ ਜ਼ਿੰਦਗੀ, ਸਾਰੀ ਜ਼ਿੰਦਗੀ ਮੋਬਾਈਲ ਹੀ ਦੇਖਣਾ। ਆਉਣ ਵਾਲੇ ਟਾਈਮ ਦੇ ਵਿੱਚ ਮੈਂ ਇੱਕ ਗੱਲ ਕਹਿਣਾ ਹੁੰਦਾ ਕਿ ਸੂਰਮੇ ਨਹੀਂ ਪੈਦਾ ਹੋਣੇ, ਭੁੱਲ ਜਾਓ ਕਿ ਸੂਰਮੇ ਪੈਦਾ ਹੋਣਗੇ, ਕਿਉਂਕਿ ਅੱਜ ਕੱਲ੍ਹ ਦੀਆਂ ਕੁੜੀਆਂ ਕੀ ਕਰਦੀਆਂ ਨੇ, ਜਦੋਂ ਪ੍ਰੈਗਨੈਂਟ ਹੋ ਜਾਂਦੀਆਂ ਨੇ, ਬਸ ਚੱਕ ਚੱਕ ਕੇ ਰੀਲਾਂ ਪਾਈ ਜਾਣਗੀਆਂ, ਠੁਮਕੇ ਮਾਰ ਮਾਰ ਕੇ ਰੀਲਾਂ ਪਾਈ ਜਾਣਗੀਆਂ ਜਾਂ ਵਲੌਗ ਬਣਾ ਬਣਾ ਪਾਈ ਜਾਣਗੀਆਂ। ਕਿੱਥੋਂ ਸੂਰਮੇ ਜੰਮਣਗੀਆਂ ਉਹ ਦੱਸੋ? ਜਿਹੜੀਆਂ ਪੁਰਾਣੀਆਂ ਬੀਬੀਆਂ ਹੁੰਦੀਆਂ ਸੀਗੀਆਂ, ਉਹ ਕੀ ਕਰਦੀਆਂ ਸੀ? ਜਦੋਂ ਬੱਚਾ ਹੋਣ ਵਾਲਾ ਹੁੰਦਾ ਸੀਗਾ, ਜਿਸ ਦਿਨ ਤੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਅਸੀਂ ਪ੍ਰੈਗਨੈਂਟ ਹੋ ਗਈਆਂ, ਉਸ ਦਿਨ ਤੋਂ ਉਹ ਗੁਰਬਾਣੀ ਦਾ ਜਾਪ ਕਰਨਾ ਸ਼ੁਰੂ ਕਰ ਦਿੰਦੀਆਂ ਸੀ ਤੇ ਅਖੀਰ ਤੱਕ ਬੱਚਾ ਹੋਣ ਤੱਕ, ਇੱਥੋਂ ਤੱਕ ਕਿ ਬੱਚਾ ਹੋਣ ਤੋਂ ਬਾਅਦ ਵੀ ਜਦੋਂ ਤੱਕ ਬੱਚਾ 1.25 ਸਾਲ ਦਾ ਨਹੀਂ ਹੁੰਦਾ ਸੀ, ਉਦੋਂ ਤੱਕ ਬੱਚੇ ਨੂੰ ਜਦੋਂ ਉਹਨਾਂ ਨੇ ਦੁੱਧ ਪਿਆਉਣਾ ਹੁੰਦਾ ਸੀ, ਉਸ ਟਾਈਮ ਤੇ ਉਹ ਗੁਰਬਾਣੀ ਦਾ ਜਾਪ ਕਰਦੀਆਂ ਹੁੰਦੀਆਂ ਸੀਗੀਆਂ। ਜਿਹੜੀਆਂ ਮਾਵਾਂ ਜਦੋਂ ਬੱਚਾ ਗਰਭ ਦੇ ਵਿੱਚ ਹੁੰਦਾ ਉਦੋਂ ਗੁਰਬਾਣੀ ਦਾ ਜਾਪ ਕਰਦੀਆਂ ਸੀ, ਹਨਾ, ਗੁਰਦੁਆਰਾ ਸਾਹਿਬ ਜਾਂਦੀਆਂ ਸੀਗੀਆਂ, ਉਹਨਾਂ ਦੇ ਬੱਚੇ ਆਪੇ ਹੀ ਚੰਗੇ ਪੈਦਾ ਹੋਣੇ ਸੀ, ਆਪੇ ਉਹਨਾਂ ਚੋਂ ਸੂਰਮੇ ਪੈਦਾ ਹੁੰਦੇ ਸੀਗੇ। ਤੇ ਹੁਣ ਦੀਆਂ ਕੁੜੀਆਂ ਕੀ ਕਰਦੀਆਂ? ਗੁਰਦੁਆਰਾ ਸਾਹਿਬ ਜਾਣਾ ਤਾਂ ਬਹੁਤ ਦੂਰ ਦੀ ਗੱਲ, ਜਾਂ ਤਾਂ ਪਾਰਲਰ ਜਾਣਗੀਆਂ ਤੇ ਜਾਂ ਉਹ ਕਦੇ ਸਵੀਮਿੰਗ ਪੂਲ ਦੇ ਵਿੱਚ ਨਹਾਉਣ ਜਾ ਵੜੀਆਂ, ਜਾਂ ਕਦੇ ਹੋਰ ਹਿਮਾਚਲ ਨੂੰ ਲੰਘ ਗਈਆਂ ਘੁੰਮਣ, ਤੇ ਜਾਂ ਬਸ ਰੀਲਾਂ ਤੇ ਜ਼ੋਰ ਆ, ਜਾਂ ਰੀਲਾਂ ਤੇ ਜ਼ੋਰ ਆ, ਜਾਂ ਵਲੌਗ ਬਣਾ ਲਏ, ਜਾਂ ਬਸ ਮਾੜੇ ਚੰਗੇ ਕੱਪੜੇ ਪਾ ਲਏ। ਸਭ ਤੋਂ ਵੱਧ ਗੁਨਾਹਗਾਰ ਆਪਾਂ ਲੋਕ ਆ, ਕਿਉਂਕਿ ਆਪਾਂ ਮਾੜੀਆਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਦੇਖਦੇ ਹਾਂ। ਚੰਗੀ ਵੀਡੀਓ ਨੂੰ ਲੋਕੀ ਨਾ ਤਾਂ ਦੇਖਦੇ ਆ, ਨਾ ਸ਼ੇਅਰ ਕਰਦੇ ਆ। ਮਾੜੀ ਵੀਡੀਓ ਹੋਵੇ ਕੋਈ, ਕਿਸੇ ਪਾਸੇ ਕੁੜੀ ਨੇ ਕੱਪੜੇ ਘੱਟ ਪਾਏ ਹੋਣ ਜਾਂ ਹੋਰ ਕੋਈ ਮਾੜੀ ਚੰਗੀ ਵੀਡੀਓ ਹੋਵੇ, ਲੋਕੀ ਐ ਧੜਾ ਧੜ ਦੇਖਣਗੇ। ਮੰਨ ਲਓ ਘੰਟਿਆਂ ਦੇ ਵਿੱਚ ਉਹਨਾਂ ਦੇ ਵਿਊ ਮਿਲੀਅਨ ਦੇ ਵਿੱਚ ਚਲੇ ਜਾਂਦੇ ਆ, ਉਹਨਾਂ ਦੇ ਫਾਲੋਅਰਸ ਮਿਲੀਅਨ ਦੇ ਵਿੱਚ ਹੋਏ ਪਏ ਆ, ਸ਼ੇਅਰ ਉਹਨਾਂ ਨੂੰ 2-2, 3-3 ਹਜ਼ਾਰ ਬੰਦਾ ਕਰੀ ਜਾਂਦਾ। ਜਿਹੜੀਆਂ ਵੀਡੀਓ ਅੱਜ ਤੁਸੀਂ ਗੰਦੀਆਂ ਜਾਂ ਮਾੜੀਆਂ ਚੰਗੀਆਂ ਸ਼ੇਅਰ ਕਰਦੇ ਪਏ ਹੋ, ਲਾਈਕ ਕਰਦੇ ਪਏ ਹੋ, ਕੱਲ੍ਹ ਨੂੰ ਉਹ ਤੁਹਾਡੇ ਬੱਚਿਆਂ ਨੇ ਵੀ ਦੇਖਣੀ ਹੈ, ਫਿਰ ਤੁਸੀਂ ਪਛਤਾਉਣਾ। ਅੱਜ ਕੱਲ੍ਹ 70% ਬੀਬੀਆਂ ਇੰਨੀਆਂ ਕੁ ਰੀਲਾਂ ਬਣਾ ਬਣਾ ਪਾ ਰਹੀਆਂ ਨੇ ਵੀ ਜਿਨ੍ਹਾਂ ਦਾ ਕੋਈ ਹਾਲ ਨਹੀਂ। ਜਿਨ੍ਹਾਂ ਘਰਾਂ 'ਚ ਮਾੜਾ ਜਿਹਾ ਛਿੱਤਰ ਕਾਇਮ ਆ, ਉੱਥੇ ਤਾਂ ਟਿਕਾ ਆ, ਨਹੀਂ ਤੇ ਜਿੱਥੇ ਮੰਨ ਲਓ ਬੀਬੀਆਂ ਦਾ ਆਪਦੇ ਹੱਥ ਵੱਸ, ਉੱਥੇ ਵੀ ਕਸਰ ਨਹੀਂ ਛੱਡੀ। ਮੈਂ ਸਿਰਫ ਗੱਲ ਉਹਨਾਂ ਦੀ ਕਰ ਰਿਹਾ ਜਿਹੜੀਆਂ ਰੀਲਾਂ ਪਾਉਂਦੀਆਂ ਨੇ, ਉਹ ਵੀ ਨੰਗੇਜ਼ ਦੀਆਂ, ਕਦੇ ਆਪਦੇ ਘਰ ਨੂੰ ਜੱਫੀ ਪਾਈ ਫਿਰਨਗੀਆਂ। ਵੀ ਜੇ ਤੁਸੀਂ ਰਾਤ ਨੂੰ ਨਹੀਂ ਮੰਨ ਲਓ ਜੱਫੀਆਂ ਪਾ ਕੇ ਰੱਜਦੀਆਂ, ਵੀ ਦਿਨ ਜ਼ਿਆਦਾ ਰੱਜ ਜਾਓਗੇ, ਦੱਸੋ ਪਹਿਲਾਂ ਮੈਨੂੰ, ਫਿਰ ਮੈਨੂੰ ਸਿੱਧਾ ਬੋਲਣਾ ਪੈਂਦਾ। ਲੋਕਾਂ ਨੇ ਕੈਮਰੇ, ਇਹ ਮੋਬਾਈਲ ਆਪਦੀਆਂ ਰਜਾਈਆਂ ਤੱਕ ਵਾੜ ਤੇ, ਆਪਦੇ ਬਾਥਰੂਮਾਂ ਤੱਕ ਵਾੜ ਤੇ, ਆਪਦੀਆਂ ਰਸੋਈਆਂ ਤੱਕ ਵਾੜ ਤੇ। ਕਿੱਥੇ ਤੁਸੀਂ ਪਰਦਾ ਰਹਿਣ ਦਿੱਤਾ, ਦੱਸੋ ਪਹਿਲਾਂ ਮੈਨੂੰ। ਮੈਂ ਇਹ ਗੱਲ ਨਹੀਂ ਕਹਿੰਦਾ ਵੀ ਤੁਸੀਂ ਰੀਲਾਂ ਨਾ ਪਾਓ ਜਾਂ ਵੀਡੀਓਜ਼ ਨਾ ਪਾਓ। ਜੇ ਮੁੰਡਿਆਂ ਦਾ ਹੱਕ ਆ ਤਾਂ ਕੁੜੀਆਂ ਦਾ ਵੀ ਹੱਕ ਆ, ਪਰ ਇੱਜ਼ਤ ਇੱਕ ਮੁਟਿਆਰ ਦਾ ਗਹਿਣਾ ਹੁੰਦਾ, ਇੱਕ ਧੀ ਦਾ, ਇੱਕ ਭੈਣ ਦਾ ਗਹਿਣਾ ਹੁੰਦਾ। ਤੁਸੀਂ ਉਸ ਗਹਿਣੇ ਨੂੰ ਸ਼ਰੇਆਮ ਲੋਕਾਂ ਨੂੰ ਦਿਖਾ ਰਹੇ ਹੋ, ਸ਼ਰੇਆਮ ਲੋਕਾਂ ਨੂੰ ਦਿਖਾ ਰਹੇ ਹੋ। ਪਹਿਲਾਂ ਵਾਲੀਆਂ ਕੁੜੀਆਂ ਸਿਰ ਤੋਂ ਚੁੰਨੀ ਨਹੀਂ ਸੀ ਲਾਹੁੰਦੀਆਂ, ਅੱਜ ਕੱਲ੍ਹ ਦੀਆਂ ਕੁੜੀਆਂ ਚੁੰਨੀ ਦੇ ਨੇੜਿਓਂ ਨਹੀਂ ਲੰਘਦੀਆਂ।
ਮੈਂ ਇਹ ਨਹੀਂ ਕਹਿੰਦਾ ਤੁਸੀਂ ਜੀਨਾਂ ਨਾ ਪਾਓ, ਟੌਪ ਨਾ ਪਾਓ, ਜੀ ਸਦਕੇ ਪਾਓ, ਖਾਓ ਪੀਓ ਐਸ਼ ਕਰੋ, ਕੋਈ ਚੱਕਰ ਨਹੀਂ। ਪਰ ਭੈਣੋ, ਜੀਨ ਫੁੱਲ ਪਾਓ, ਟੌਪ ਵਧੀਆ ਪਾਓ। ਜ਼ਰੂਰੀ ਤਾਂ ਨਹੀਂ ਵੀ ਧੁੰਨੀ ਤੋਂ ਉੱਚਾ ਟੌਪ ਹੋਊਗਾ ਤਾਂ ਹੀ ਟੌਰ ਬਣਦੀ ਹੈ। ਅੱਜ ਕੱਲ੍ਹ ਕੁੜੀਆਂ ਨੇ ਟੌਪ ਵੀ ਇਹੋ ਜਿਹੇ ਪਾਉਣੇ ਸ਼ੁਰੂ ਕਰਤੇ, ਕੱਪੜੇ ਵੀ ਇਹੋ ਜਿਹੇ ਪਾਉਣੇ ਸ਼ੁਰੂ ਕਰਤੇ, ਬੰਦੇ ਨੂੰ ਦੇਖ ਕੇ ਆਪ ਹੀ ਸ਼ਰਮ ਆ ਜਾਂਦੀ ਆ। ਥੋੜੇ ਦਿਨਾਂ ਦੀ ਗੱਲ ਆ, ਮੈਂ ਇੱਧਰ ਗਿਆ ਸੀ ਹੰਡਿਆਏ ਵਾਲੇ ਪਾਸੇ ਆਊਟਲੈਟ ਦੇ ਵਿੱਚ, ਤੇ ਕੁੜੀ ਦੇ ਮੰਨ ਲਓ ਪੈਂਟ ਪਾਈ ਤੇ ਪੱਟਾਂ ਤੋਂ ਇੰਨੀ ਕੁ ਪਾਟੀ ਕਿ ਕੁੜੀ ਦੇ ਪੱਟ ਦੂਰੋਂ ਐ ਚਮਕਣ। ਮੈਨੂੰ ਦੇਖ ਕੇ ਇੰਨੀ ਸ਼ਰਮ ਆਈ ਵੀ ਯਾਰ ਇਹ ਵੀ ਕਿਸੇ ਦੀ ਧੀ ਆ, ਕਿਸੇ ਦੀ ਭੈਣ ਆ, ਵੀ ਇਹਦੇ ਘਰ ਦੇ ਇਹਨੂੰ ਰੋਕਦੇ ਨਹੀਂ, ਵੀ ਕਮਾਲ ਦੀ ਗੱਲ ਆ। ਅੱਜ ਕੱਲ੍ਹ ਮਾਵਾਂ ਵੀ ਨਾਲ ਉਹੋ ਜਿਹੀਆਂ ਹੋਈਆਂ ਪਈਆਂ ਧੀਆਂ ਦੇ। ਬਹੁਤ ਸਾਰੇ ਘਰਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਮਕਾਲ ਪਈ ਰਹਿੰਦੀ ਹੈ, ਕਲੇਸ਼ ਪਿਆ ਰਹਿੰਦਾ ਕਿ ਪਿਓ ਕਹਿੰਦਾ ਵੀ ਅਜੇ ਕੁੜੀ ਨੂੰ ਪੜ੍ਹ ਲੈਣ ਦੇ, ਮੋਬਾਈਲ ਨਹੀਂ ਲੈ ਕੇ ਦੇਣਾ, ਤੇ ਮਾਵਾਂ ਕਹਿਣਗੀਆਂ, ਲੈ ਮੇਰੀ ਧੀ ਨੂੰ ਮੋਬਾਈਲ ਲੈ ਕੇ ਦੇ, ਮੇਰੀ ਧੀ ਨੂੰ ਮੋਬਾਈਲ ਲੈ ਕੇ ਦੇ। ਮਾਵਾਂ ਨੇ ਪਿਓਆਂ ਦੇ ਗਲ ਦੇ ਵਿੱਚ ਅੰਗੂਠਾ ਦਿੱਤਾ ਹੋਇਆ ਵੀ ਮੇਰੇ ਬੱਚੇ ਨੂੰ, ਮੇਰੇ ਪੁੱਤ ਨੂੰ ਆਈਫੋਨ ਲੈ ਕੇ ਦੇ, ਮੇਰੀ ਧੀ ਨੂੰ ਆਈਫੋਨ ਲੈ ਕੇ ਦੇ। ਪਰ ਮਾਵਾਂ ਨੂੰ ਇਹ ਨਹੀਂ ਪਤਾ ਵੀ ਉਸ ਚੀਜ਼ ਦਾ ਖਮਿਆਜਾ ਕਿਵੇਂ ਭੁਗਤਣਾ ਪੈਂਦਾ। ਅੱਜ ਕੱਲ ਸੋਸ਼ਲ ਮੀਡੀਆ ਤੇ ਕੁੜੀਆਂ ਮੁੰਡੇ ਆਪਸ ਦੇ ਵਿੱਚ ਇੰਨੇ ਕੁ ਜ਼ਿਆਦਾ ਤੇਜ਼ੀ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆ ਰਹੇ ਆ ਵੀ ਤੁਸੀਂ ਸੋਚ ਵੀ ਨਹੀਂ ਸਕਦੇ। ਇਸ ਕਰਕੇ ਪਲੱਸ 2 ਤੱਕ ਘੱਟੋ ਘੱਟ, ਮੈਂ ਤਾਂ ਕਹਿੰਦਾ ਪਲੱਸ 2 ਤੋਂ ਵੀ 2-3 ਸਾਲ ਉੱਤੇ ਟੱਪ ਜਾਂਦਾ, ਬਹੁਤ ਵਧੀਆ ਗੱਲ ਆ, ਪਰ ਖਾਸ ਕਰਕੇ ਪਲੱਸ 2 ਤੱਕ ਆਪਦੇ ਬੱਚਿਆਂ ਨੂੰ ਮੋਬਾਈਲ ਤੋਂ ਦੂਰ ਰੱਖੋ, ਕਿਉਂਕਿ ਛੋਟੀ ਉਮਰ ਦੇ ਵਿੱਚ ਬੱਚੇ ਇੱਕ ਦੂਜੇ ਦੇ ਨਾਲ ਰਿਲੇਸ਼ਨ ਬਣਾ ਰਹੇ ਆ। ਇਹ ਗੱਲ ਸੱਚੀ ਆ ਪਰ ਕੌੜੀ ਆ, ਕੋਈ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵੀ ਕੀ ਕੁਝ ਚੱਲ ਰਿਹਾ। ਅੱਖਾਂ ਨਾ ਮੀਟੋ, ਕਬੂਤਰ ਨਾ ਬਣੋ ਬਿੱਲੀ ਨੂੰ ਦੇਖ ਕੇ, ਜੋ ਸੱਚ ਆ ਉਸ ਚੀਜ਼ ਨੂੰ ਦੇਖੋ, ਸੁਣੋ। ਹੁਣ ਤੁਸੀਂ 9ਵੀਂ 10ਵੀਂ ਕਲਾਸ ਦੀ ਬੱਚੇ ਨੂੰ ਮੋਬਾਈਲ ਲੈ ਕੇ ਦਿੱਤਾ, ਭਾਵੇਂ ਧੀ ਆ ਭਾਵੇਂ ਪੁੱਤ ਆ, ਬੱਚਾ ਕੀ ਕਰਦਾ? ਇੰਸਟਾ ਵੀ ਚਲਾਉਂਦਾ, ਹੋਰ ਵੀ ਵੈਬਸਾਈਟ ਸਾਰੀਆਂ ਚਲਾਉਂਦਾ, ਸਨੈਪਚੈਟ ਵੀ ਚਲਾਉਂਦਾ। ਉੱਥੇ ਕੁੜੀਆਂ ਮੁੰਡਿਆਂ ਦੇ ਆਪਸ ਵਿੱਚ ਸੰਪਰਕ ਹੋ ਰਹੇ ਆ, ਬੜੀ ਜਲਦੀ ਆਪਸ 'ਚ ਉਹਨਾਂ ਦੇ ਰਿਲੇਸ਼ਨ ਬਣਦੇ ਪਏ ਆ। ਤਾਂ ਇਹ ਰਿਲੇਸ਼ਨ ਰਿਲੇਸ਼ਨਾਂ ਤੱਕ ਸੀਮਤ ਨਹੀਂ ਰਹਿੰਦੇ, ਇਹ ਗਾਹਾਂ HIV ਦੀ ਬਿਮਾਰੀ ਵੀ ਬੱਚਿਆਂ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਆ ਰਹੀ ਆ। ਆ ਥੋੜੇ ਦਿਨਾਂ ਦੀ ਗੱਲ ਆ, ਮੈਨੂੰ ਫੋਨ ਆਉਂਦਾ, ਬੰਦਾ ਦੱਸ ਰਿਹਾ ਕਿ ਮੇਰਾ ਬੇਟਾ ਸਿਰਫ ਹਜੇ 17 ਸਾਲਾਂ ਦਾ ਤੇ HIV positive ਆ। ਬੱਚਾ ਕਿਵੇਂ ਪੋਜ਼ਿਟਿਵ ਹੋਇਆ, ਇਸ ਗੱਲ ਬਾਰੇ ਹੁਣ ਮੈਂ ਤੁਹਾਨੂੰ ਕੀ ਦੱਸਾਂ, ਕਿਉਂਕਿ ਛੋਟੀ ਉਮਰ ਦੇ ਬੱਚਿਆਂ ਨੂੰ ਪਹਿਲੀ ਗੱਲ ਤਾਂ ਇਸ ਬਿਮਾਰੀ ਬਾਰੇ ਦੱਸੋ, ਇਸ ਗੱਲ ਨੂੰ ਲੁਕਾਓ ਨਾ ਕਿ HIV ਕਿਵੇਂ ਹੁੰਦੀ ਆ। ਇਸ ਬਾਰੇ ਆਪਦੇ ਧੀਆਂ ਨੂੰ, ਆਪਦੇ ਬੱਚਿਆਂ ਨੂੰ ਦੱਸੋ ਛੋਟੀ ਉਮਰ ਦੇ ਵਿੱਚ, ਕਿਉਂਕਿ ਹੁਣ ਛੋਟੀ ਉਮਰ ਦੇ ਵਿੱਚ ਬੜੀ ਜ਼ਿਆਦਾ ਬੱਚਿਆਂ 'ਚ ਤੇਜ਼ੀ ਨਾਲ ਰਿਲੇਸ਼ਨ ਬਣ ਰਹੇ ਆ। ਕਾਰਨ ਆ ਮੋਬਾਈਲ। ਜੇਕਰ ਤੁਹਾਡੇ ਬੱਚੇ ਕੋਲੇ ਮੋਬਾਈਲ ਨਹੀਂ ਹੋਊਗਾ, ਤੁਹਾਡਾ ਬੱਚਾ ਇਹੋ ਜਿਹੇ ਮੰਨ ਲਓ ਕੰਮ ਦੇ ਵਿੱਚ ਨਹੀਂ ਵੜੂਗਾ, ਭਾਵੇਂ ਤੁਹਾਡੀ ਧੀ ਆ ਭਾਵੇਂ ਤੁਹਾਡਾ ਪੁੱਤ ਆ। ਸਾਰਾ ਕਲੇਸ਼ ਦੀ ਜੜ੍ਹ ਹੀ ਮੋਬਾਈਲ ਆ, ਕਿਉਂਕਿ ਜੇ ਮੋਬਾਈਲ ਨੂੰ ਚੰਗੇ ਕੰਮਾਂ ਲਈ ਵਰਤਿਆ ਜਾਵੇ ਤਾਂ ਇਹਦੇ ਵਰਗੀ ਕੋਈ ਚੰਗੀ ਚੀਜ਼ ਨਹੀਂ, ਪਰ ਜੇ ਇਹਨੂੰ ਮਾੜੇ ਕੰਮਾਂ ਲਈ ਵਰਤਿਆ ਜਾਵੇ ਤਾਂ ਇਹਦੇ ਵਰਗੀ ਕੋਈ ਮਾੜੀ ਚੀਜ਼ ਵੀ ਹੈ ਨਹੀਂ। ਜੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਘਰ ਦੀ ਇੱਜ਼ਤ ਸਹੀ ਸਲਾਮਤ ਰਵੇ, ਤਾਂ ਵੱਧ ਤੋਂ ਵੱਧ ਛੋਟੀ ਉਮਰ ਦੇ ਬੱਚਿਆਂ ਨੂੰ, ਖਾਸ ਕਰਕੇ ਪਲੱਸ 2 ਤੱਕ ਤੋਂ ਛੋਟੀ ਉਮਰ ਦੇ ਬੱਚਿਆਂ ਨੂੰ ਮੋਬਾਈਲ ਤੋਂ ਦੂਰ ਰੱਖੋ। ਜੇਕਰ ਤੁਸੀਂ ਆਪਦੇ ਪੁੱਤ ਨੂੰ ਨਸ਼ਿਆਂ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਇਸ ਮੋਬਾਈਲ ਤੋਂ ਦੂਰ ਰੱਖੋ, ਕਿਉਂਕਿ ਸਾਰੇ ਸੰਪਰਕ ਇਸ ਮੋਬਾਈਲ ਤੋਂ ਹੀ ਹੁੰਦੇ ਨੇ। ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ, ਇਸ ਗੱਲ ਨੂੰ ਮੁੱਦਾ ਬਣਾਉਣ ਦੀ ਕੋਸ਼ਿਸ਼ ਨਾ ਕਰਿਓ ਵੀ ਹਾਂ ਲੈ ਬੈਠਾ ਵੱਡਾ ਮੱਤਾਂ ਦੇਣ।
ਮੈਂ ਵੀ ਕਾਲਜ ਯੂਨੀਵਰਸਿਟੀ ਦੇ ਵਿੱਚ ਪੜ੍ਹਿਆ ਹੋਇਆ, ਮੈਂ ਵੀ ਆਪਣੀ ਅੱਖਾਂ ਨਾਲ ਬੜਾ ਕੁਝ ਦੇਖਿਆ। ਇਸ ਟਾਈਮ ਤੇ ਆਹ ਗੱਲ ਹੁਣ ਗੌਰ ਨਾਲ ਸੁਣ ਲਿਓ ਤੇ ਕੰਨ ਖੋਲ੍ਹ ਕੇ ਸੁਣ ਲਿਓ ਮੇਰੀ, ਸੱਚੀ ਆ ਪਰ ਕੌੜੀ ਆ। ਇਸ ਟਾਈਮ ਤੇ ਮੁੰਡੇ ਤਾਂ ਪ੍ਰੈਗੇ ਦੇ ਕੈਪਸੂਲ ਖਾ ਹੀ ਰਹੇ ਆ ਨਸ਼ੇ ਵਾਲੇ, ਕੁੜੀਆਂ ਉਸ ਤੋਂ ਵੀ ਵੱਡੀ ਤਦਾਦ ਦੇ ਵਿੱਚ ਪ੍ਰੈਗੇ ਦੇ ਕੈਪਸੂਲ ਖਾ ਰਹੀਆਂ ਨਸ਼ੇ ਵਾਲੇ। ਜਿਹੜੀਆਂ ਕੁੜੀਆਂ ਖਾਸ ਕਰਕੇ ਘਰਾਂ ਤੋਂ ਬਾਹਰ ਰਹਿੰਦੀਆਂ ਨੇ, ਪੜ੍ਹਦੀਆਂ ਨੇ, ਭਾਵੇਂ ਕੋਈ ਜੌਬ ਕਰਦੀਆਂ ਨੇ, ਮੈਂ ਸਾਰੀਆਂ ਨੂੰ ਨਹੀਂ ਕਹਿ ਰਿਹਾ, ਜੋ ਇਹ ਕੰਮ ਕਰਦੀਆਂ ਨੇ ਮੈਂ ਸਿਰਫ ਉਹਨਾਂ ਦੀ ਗੱਲ ਕਰਦਾ। ਗੱਲ ਕੌੜੀ ਆ, ਪਰ ਸੁਣ ਕੇ ਇਸ ਚੀਜ਼ ਤੇ ਸਰਚ ਜ਼ਰੂਰ ਕਰਿਓ, ਧਿਆਨ ਜ਼ਰੂਰ ਮਾਰਿਓ। ਸਕੂਲਾਂ ਦੇ ਵਿੱਚ 8ਵੀਂ, 9ਵੀਂ, 9ਵੀਂ ਦੇ ਜਵਾਕ ਪ੍ਰੈਗੇ ਦੇ ਕੈਪਸੂਲ ਖਾ ਰਹੇ ਆ। ਕੁੜੀਆਂ 8ਵੀਂ, 9ਵੀਂ, 9ਵੀਂ ਦੀਆਂ ਸਕੂਲਾਂ ਦੇ ਵਿੱਚ ਪ੍ਰੈਗੇ ਦੇ ਕੈਪਸੂਲ ਖਾ ਰਹੀਆਂ ਨੇ। ਕਿੱਥੋਂ ਸੂਰਮੇ ਜੰਮ ਲੈਣਗੀਆਂ, ਦੱਸੋ ਪਹਿਲਾਂ ਮੈਨੂੰ? ਉਹ ਵਿਆਹ ਤੱਕ ਨਹੀਂ ਪਹੁੰਚਣੀਆਂ। ਆਉਣ ਵਾਲੇ ਟਾਈਮ 'ਚ ਮੈਂ ਗਰੰਟੀ ਕਰਦਾ, ਵਿਆਹ ਤਾਂ ਲੋਕਾਂ ਦੇ ਹੋਣੇ ਹੀ ਨਹੀਂਗੇ। ਸਿੱਧਾ ਕੰਮ ਹੋਣਾ ਵੀ ਜਿਹਨੇ ਜਿਹਦੇ ਨਾਲ ਰਹਿਣਾ ਰਹਿ ਲਓ, ਜਦੋਂ ਮਨ ਭਰ ਗਿਆ ਛੱਡ ਦਿਓ। ਕਿਉਂਕਿ ਅੱਜ ਦੇ ਟਾਈਮ 'ਚ ਬੜੀ ਤੇਜ਼ੀ ਨਾਲ ਤਲਾਕ ਹੋਈ ਜਾਂਦੇ ਆ। ਹਰ ਪਿੰਡ ਦੇ ਵਿੱਚ 10-10 ਤਲਾਕ ਹੋਣ ਲੱਗ ਗਏ। ਆਉਣ ਵਾਲੇ ਹੋਰ 5-7 ਸਾਲਾਂ ਨੂੰ ਇਹਨਾਂ ਦੀ ਗਿਣਤੀ ਵਧਣੀ ਆ, ਘਟਣੀ ਨਹੀਂਗੀ। 8ਵੀਂ 8ਵੀਂ, 9ਵੀਂ 9ਵੀਂ ਕਲਾਸ ਦੀਆਂ ਕੁੜੀਆਂ ਦੋ ਦੋ ਪ੍ਰੈਗੇ ਖਾ ਰਹੀਆਂ ਨੇ ਇਸ ਟਾਈਮ ਤੇ, ਕਿਉਂਕਿ ਇਹ ਮੈਡੀਕਲ ਤੋਂ ਆਮ ਮਿਲ ਜਾਂਦਾ, ਹਰੇਕ ਪਿੰਡ ਦੇ ਵਿੱਚ ਬੈਠੇ ਆ ਵੇਚਣ ਵਾਲੇ। ਬਹੁਤ ਸਸਤਾ ਨਸ਼ਾ, ਮੁੰਡੇ ਖਾਂਦੇ ਆ, ਗਾਂਹ ਉਹਦੀਆਂ ਸਹੇਲੀਆਂ ਨੂੰ ਵੀ ਖਵਾ ਰਹੇ ਆ, ਕੁੜੀਆਂ ਨੂੰ ਵੀ ਖਵਾ ਰਹੇ ਆ। ਤੇ ਖਾਸ ਕਰਕੇ ਜਿਹੜੀਆਂ ਕੁੜੀਆਂ ਘਰੋਂ ਤੋਂ ਬਾਹਰ ਰਹਿੰਦੀਆਂ ਨੇ ਭਰਾਵੋ, ਇਸ ਚੀਜ਼ ਤੇ ਧਿਆਨ ਜ਼ਰੂਰ ਦਿਓ। ਬਹੁਤ ਵੱਡੇ ਪੱਧਰ ਤੇ ਇਹ ਕੈਪਸੂਲ ਖਾਧਾ ਜਾ ਰਿਹਾ ਕੁੜੀਆਂ ਵੱਲੋਂ ਪ੍ਰੈਗੇ ਦਾ, ਕਿਉਂਕਿ ਸਸਤਾ ਨਸ਼ਾ, ਮੁੰਡੇ ਖਾਂਦੇ ਆ, ਮੁੰਡੇ ਤੋਂ ਜ਼ਿਆਦਾ ਕੁੜੀਆਂ ਖਾ ਰਹੀਆਂ। ਬੀਅਰ ਬੂਅਰ ਪੀਣੀ ਤਾਂ ਬਹੁਤ ਛੋਟੀ ਗੱਲ ਰਹਿ ਗਈ। ਕਈ ਬੜੇ ਤਿੜ ਤਿੜ ਕੇ ਰੀਲਾਂ ਪਾਉਣਗੇ, ਹਾਂਜੀ ਪ੍ਰੈਗਾ ਖਾਧਾ ਹਿੱਕ ਚ ਵੱਜ। ਵੀ ਸਾਲਿਓ ਬਦਾਮ ਖਾ ਲਏ ਵੀ ਹਿੱਕ ਚ ਵੱਜ ਗਏ, ਤੁਹਾਡੇ ਪੱਲੇ ਤਾਂ ਕੱਖ ਨਹੀਂ। ਪ੍ਰੈਗੇ ਖਾਣ ਵਾਲੇ ਬੰਦੇ ਦੇ ਪੱਲੇ ਕੀ, ਦੱਸੋ ਪਹਿਲਾਂ ਮੈਨੂੰ, ਕੀ ਆ ਉਸਦੇ ਪੱਲੇ? ਕੱਲ੍ਹ ਨੂੰ ਜਨਾਨੀ ਨਹੀਂ ਸਾਂਭੀ ਜਾਣੀ ਉਹਦੇ ਕੋਲੋਂ। ਜਿਹੜੇ ਅੱਜ ਪ੍ਰੈਗੇ ਖਾਂਦੇ ਨਾ ਤਿੜ ਤਿੜ ਕੇ, 2-3 ਸਾਲ ਤੁਹਾਡਾ ਵਿਆਹ ਹੋਣਾ, ਤੁਸੀਂ ਜਨਾਨੀ ਵੱਲ ਮੂੰਹ ਨਹੀਂ ਕਰਨਾ ਆਪਦੀ ਵੱਲ, ਗਰੰਟੀ ਹੈ ਇਸ ਗੱਲ ਦੀ। ਤੇ ਜਿਹੜੀਆਂ ਕੁੜੀਆਂ ਅੱਜ ਪ੍ਰੈਗੇ ਖਾਂਦੀਆਂ ਨੇ, ਤੇ ਤੁਸੀਂ ਵੀ ਗੱਲ ਯਾਦ ਰੱਖਿਓ, ਤੁਹਾਡਾ ਵਿਆਹ ਹੋ ਗਿਆ, ਤੁਹਾਡੇ ਤੋਂ ਜਵਾਕ ਨਹੀਂ ਜੰਮੇ ਜਾਣੇ, ਤੁਹਾਡੇ ਪੱਲੇ ਨਹੀਂ ਕੱਖ ਰਹਿਣਾ। ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਡੇ ਬੱਚਾ ਬਾਹਰ ਦੀ ਦੁਨੀਆ ਦੇ ਸੰਪਰਕ ਦੇ ਵਿੱਚ ਨਾ ਆਵੇ, ਸਾਡੀ ਕੁੜੀ ਬਾਹਰ ਦੇ ਸੰਪਰਕ ਦੇ ਵਿੱਚ ਨਾ ਆਵੇ ਜਾਂ ਸਾਡਾ ਪੁੱਤ ਬਾਹਰ ਦੇ ਦੁਨੀਆ ਦੇ ਸੰਪਰਕ ਦੇ ਵਿੱਚ ਨਾ ਆਵੇ, ਤਾਂ ਉਹਦਾ ਸੰਪਰਕ ਤੁਸੀਂ ਕਿਵੇਂ ਤੋੜ ਸਕਦੇ ਹੋ? ਉਹਨੂੰ ਮੋਬਾਈਲ ਲੈ ਕੇ ਨਾ ਦਿਓ। ਤੁਹਾਡੇ ਬੱਚੇ ਵੈਨ ਤੇ ਪੜ੍ਹਨ ਜਾਂਦੇ ਆ, ਵੈਨ ਤੋਂ ਪੜ੍ਹ ਕੇ ਸਿੱਧਾ ਘਰੇ ਆ ਜਾਂਦੇ ਆ। ਨਾ ਉਹਨਾਂ ਕੋਲੇ ਮੋਬਾਈਲ ਹੋਊਗਾ, ਨਾ ਉਹਨਾਂ ਨੂੰ ਕੋਈ ਫੋਨ ਕਰੂਗਾ, ਨਾ ਉਹਨਾਂ ਨੂੰ ਕੋਈ ਪੁੱਠੀ ਸਿੱਧੀ ਮੱਤ ਦਊਗਾ, ਨਾ ਉਹਨਾਂ ਨੂੰ ਕੋਈ ਫੋਨ ਕਰੂਗਾ ਵੀ ਹਾਂ ਆਜੋ ਪਾਰਟੀ ਆ, ਉੱਥੇ ਬਹਿੰਦੇ ਆ। ਇਸ ਕਰਕੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਸ਼ਾਇਦ ਮੇਰੀ ਗੱਲ ਕਿਸੇ ਦੇ ਪੱਲੇ ਪੈ ਜੇ। ਬਾਕੀ ਜੇ ਭਰਾਵੋ ਕੋਈ ਗਲਤੀ ਹੋ ਗਈ ਤਾਂ ਮਾਫੀ ਚਾਹੁੰਦੇ ਆ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।